ਗੁਰਦਾਸਪੁਰ ਨਵਾ ਬੱਸ ਸਟੈਂਡ ਬਣਨ ਕਰਕੇ ਪੁਰਾਣਾ ਬੱਸ ਸਟੈਂਡ ਬਿਲਕੁਲ ਖਾਲੀ ਹੋ ਗਿਆ ਹੈ, ਜਿੱਥੇ ਕਿ ਆਵਾਜਾਈ ਨਾ ਹੋਣ ਕਰਕੇ ਨਸ਼ੇੜੀਆਂ ਨੂੰ ਆਪਣਾ ਟਿਕਾਣਾ ਬਣਾਉਣ ਦਾ ਮੌਕਾ ਮਿਲ ਗਿਆ। ਬੱਸ ਸਟੈਂਡ ਦੇ ਅੰਦਰ ਸਰਿੰਜਾਂ ਪਈਆਂ ਹੋਈਆਂ ਮਿਲੀਆਂ ਅਤੇ ਹੋਰ ਨਸ਼ੇ ਦੀ ਸਮੱਗਰੀ ਮਿਲੀ, ਜਿਸ ਤੋਂ ਬਾਅਦ DSP city Sukhpal Singh ਨੇ ਕਿਹਾ ਕਿ ਪੁਲਿਸ ਵੱਲੋਂ ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਵੇਗੀ ਅਤੇ ਨਸ਼ੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਨਸ਼ੇ ਖਿਲਾਫ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ ਅਤੇ ਜੇ ਤੁਹਾਡੇ ਮੁਹੱਲੇ ਵਿੱਚ ਕਿਤੇ ਵੀ ਨਸ਼ਾ ਵਿਕਦਾ ਤਾਂ ਤੁਰੰਤ ਪੁਲਿਸ ਨੂੰ ਸੂਚਨਾ ਕੀਤੀ ਜਾਵੇ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਇੱਕ ਨਾ ਪੁਰਾਣੇ ਬੱਸ ਸਟੈਂਡ ਖਾਲੀ ਹੋਣ ਕਰਕੇ ਨਾ ਉੱਥੇ ਸਰਿੰਜਾਂ ਵਗੈਰਾ ਆਈਆਂ ਜਾਂ ਕੁਛ ਨਸ਼ੇੜੀ ਜਿਹੜੇ ਨੌਜਵਾਨ ਨੇ ਉੱਥੇ ਸਰਿੰਜਾਂ ਵਗੈਰਾ ਲਗਾਉਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਾਰਵਾਈ ਕੀਤੀ ਜਾਏਗੀ ਜੇ ਕੋਈ ਫੜਿਆ ਜਾਂਦਾ?
ਇਸ ਗੱਲ 'ਚ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਮੇਂ-ਸਮੇਂ ਸਿਰ ਸਾਡੇ ਨੋਟਿਸ 'ਚ ਇੱਦਾਂ ਦੀਆਂ ਗੱਲਾਂ ਲਿਆਉਂਦੇ ਆ। ਮੈਂ ਅੱਜ ਹੀ ਪੀਸੀਆਰ ਨੂੰ ਰਾਤ ਨੂੰ ਕਹਿਣਾ ਵੀ ਉਹ ਰਾਤ ਨੂੰ ਪੀਸੀਆਰ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜਿਹੀ ਕੋਈ ਜਿਹੜੀ ਆ ਨਸ਼ਾ ਟਾਈਪ ਜਿਹੜਾ ਕੋਈ ਸੇਵਨ ਕਰਦੇ, ਬਿਲਕੁਲ ਉਹ ਤੋਂ ਬੰਦ ਕੀਤਾ ਜਾਵੇਗਾ ਜੀ।
ਤੇ ਜੇ ਸਰ ਕੋਈ ਨੌਜਵਾਨ ਕੋਈ ਕਾਬੂ ਆ ਜਾਂਦਾ ਜਾਂ ਕੋਈ ਨਸ਼ੇੜੀ ਇੱਦਾਂ ਦਾ ਕਾਬੂ ਆ ਜਾਂਦਾ, ਫਿਰ ਉਹ ਕੀ ਐਕਸ਼ਨ ਲਿਆ ਜਾਏਗਾ?
ਉਹਦੇ 'ਚ ਅਸੀਂ ਜਿਹੜਾ ਹੈਗਾ ਜੀ 27 ਐਨਡੀਪੀਐਸ ਐਕਟ ਦੇ ਜਿਹੜਾ ਤਹਿਤ ਜੇਕਰ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦੇਵਾਂਗੇ। ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਨੇ, ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਕਿ ਜਦੋਂ ਅਸੀਂ 27 ਐਨਡੀਪੀਐਸ ਦੇ ਪਰਚਾ ਦੇਵਾਂਗੇ ਤੇ 64 ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟਰੀਟਮੈਂਟ ਵੀ ਜੱਜ ਸਾਹਿਬ ਕੋਲ ਰਿਕਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ, ਤਾਂ ਜੋ ਬੱਚੇ ਜਿਹੜੇ ਨਸ਼ੇ ਤੋਂ ਬਚ ਸਕਣ।
ਸਰ, ਕੀ ਕੀ ਉਪਰਾਲੇ ਕੀਤੇ ਜਾ ਰਹੇ ਪੁਲਿਸ ਵੱਲੋਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ? ਜਿਵੇਂ ਤੁਸੀਂ ਕੈਂਪ ਲਗਾ ਰਹੇ ਹੋ ਜਾਂ ਹੁਣੇ ਤੁਸੀਂ ਦੱਸਿਆ ਕਿ ਜੇ ਕੋਈ ਐਡਿਕਟਡ ਫੜਿਆ ਜਾਂਦਾ ਤਾਂ ਉਹਦਾ ਇਲਾਜ ਵੀ ਕਰਾਇਆ ਜਾਏਗਾ, ਇਸ ਤਰ੍ਹਾਂ ਦੇ ਹੋਰ ਕੀ?
ਅਸੀਂ ਇੱਥੇ ਦੇਖੋ, ਸਮੇਂ-ਸਮੇਂ ਸਿਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ, ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਤੇ ਅਸੀਂ ਕੈਂਪ ਵੀ ਲਾਉਂਦੇ ਹਾਂ, ਅਸੀਂ ਮੁਹੱਲਿਆਂ 'ਚ ਵੀ ਜਾ ਕੇ ਕਰਦੇ ਹਾਂ। ਹੁਣ ਸ਼ਾਇਦ ਥੋੜ੍ਹੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ, ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਹਾਂ ਵੀ ਹਫ਼ਤੇ ਜਾਂ 15 ਦਿਨ 'ਚ ਇੱਕ ਅਸੀਂ ਇੱਦਾਂ ਦਾ ਬਾਜ਼ਾਰ 'ਚ ਜਾਂ ਮੁਹੱਲੇ 'ਚ ਇੱਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ, ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ। ਔਰ ਇੱਕ ਅਸੀਂ ਇਹਦੇ 'ਚ ਹੋਰ ਪਲੱਸ ਕੀਤਾ ਆ ਵੀ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ, ਉਹ ਮੁਹੱਲਿਆਂ 'ਚ ਜਾਣਗੀਆਂ, ਔਰਤਾਂ ਨੂੰ ਮਿਲਣਗੀਆਂ, ਲੇਡੀਜ਼ ਨੂੰ ਪੁੱਛ ਕੇ ਇਹ ਦੱਸਿਆ ਕਰਨਗੀਆਂ ਵੀ ਕਿਹਨਾਂ ਦਾ ਬੱਚਾ ਡਰੱਗਸ ਲੈਂਦਾ ਤੇ ਉਹਨਾਂ ਦੀ ਅਸੀਂ ਹੈਲਪ ਕਰਾਂਗੇ। ਸਾਡਾ ਮੇਨ ਮਕਸਦ ਹੈਗਾ ਵੀ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਤਾਂ ਉਹ ਚੀਜ਼ ਵਿਕੇਗੀ ਕਿੱਦਾਂ? ਹੈਰੋਇਨ ਨੂੰ ਰੋਕਣ ਲਈ, ਚਿੱਟੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਨਾ ਉਹ ਇਹੋ ਹੀ ਆ ਵੀ ਅਸੀਂ ਕਸਟਮਰ ਜਿਹੜਾ ਨਾ ਉਹਨੂੰ ਖਤਮ ਕਰਨਾ ਚਾਹੁੰਦੇ।
ਸਰ, ਕੀ ਰਿਸਪੌਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਉਮੀਦ ਹੈ ਕਿ ਕਿੰਨਾ ਕੁ ਰਿਸਪੌਂਸ ਰਹੇਗਾ ਉਹ?
ਬਹੁਤ ਵਧੀਆ ਜੀ, ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ, ਸਪੈਸ਼ਲ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ। ਈਵਨ ਹੁਣ ਤਾਂ ਸਾਨੂੰ ਪੋਲੀਟੀਕਲ, ਆਰਮੀ, ਬੀਐਸਐਫ, ਇਹ ਸਾਰਾ ਹੀ ਸਾਡਾ ਸਾਥ ਦੇਣ ਲੱਗ ਪਏ, ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਇੱਕ ਗੱਲ ਮੈਂ ਜ਼ਰੂਰ ਕਵਾਂਗਾ, ਜਿਹੜੇ ਆਮ ਲੋਕ ਨੇ, ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ, ਉਹ ਸਾਡੇ ਤੱਕ ਅਪਰੋਚ ਕਰਨ 'ਚ ਕੋਈ ਸੰਕੋਚ ਨਾ ਕਰਨ, ਕੋਈ ਢਿੱਲ ਨਾ ਵਰਤਣ, ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ।
ਇੱਕ ਸਰ, ਆਮ ਲੋਕਾਂ 'ਚ ਇਹ ਵੀ ਧਾਰਨਾ ਹੈਗੀ ਹੈ, ਜਿਵੇਂ ਤੁਸੀਂ ਦੱਸਿਆ ਅਪਰੋਚ ਕਰਨ, ਕਿ ਸ਼ਾਇਦ ਜੇ ਆਪਾਂ ਪੁਲਿਸ ਨੂੰ ਦੱਸਾਂਗੇ ਜਾਂ ਇਨਫੋਰਮੇਸ਼ਨ ਦੇਵਾਂਗੇ, ਕੱਲ੍ਹ ਨੂੰ ਨਸ਼ਾ ਤਸਕਰ ਸਾਡੇ 'ਤੇ ਕੋਈ ਮਤਲਬ ਨੁਕਸਾਨ ਨਾ ਕਰਨ ਜਾਂ ਸਾਡੇ 'ਤੇ ਹਮਲਾ ਨਾ ਕਰ ਦੇਣ। ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ, ਇਸ ਤਰ੍ਹਾਂ ਦਾ ਕੁਛ?
ਨਾਮ ਵੀ ਗੁਪਤ ਰੱਖਿਆ ਜਾਂਦਾ ਜੀ। ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ, ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ। ਉਹਨਾਂ ਨੂੰ ਡਾਇਰੈਕਟ ਵਾਰਨਿੰਗ ਆ ਕਿ ਜੇਕਰ ਕਿਸੇ ਨੇ ਇੱਦਾਂ ਕਿਸੇ ਨੂੰ ਧਮਕਾਇਆ ਜਾਂ ਧਮਕਾਇਆ ਤੇ ਉਹ ਮੁੜ ਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ। ਠੀਕ ਹੈ।
ਵਗੈਰਾ ਵੀ ਸਰ ਸੀਲ ਕੀਤੀਆਂ ਜਾ ਰਹੀਆਂ ਨੇ, ਨਸ਼ਾ ਤਸਕਰ ਵੱਡੇ ਆ?
ਪ੍ਰਾਪਰਟੀਆਂ ਅਸੀਂ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ, ਔਰ ਗੁਰਦਾਸਪੁਰ ਦਾ ਹੀ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ 'ਚ ਡਿਸਟ੍ਰਿਕਟ ਪੁਲਿਸ ਵੱਲੋਂ ਪਹਿਲੀ ਵਾਰੀ ਤਿਆਰ ਕੀਤਾ ਗਿਆ। ਉਹ ਸਾਡਾ ਉਹ ਵੀ ਕੇਸ ਮੈਨੂੰ ਲੱਗਦਾ 2-4 ਦਿਨ ਦੇ ਵਿੱਚ ਜਿਹੜਾ ਹੈਗਾ ਪਾਸ ਹੋ ਚੱਲਿਆ। ਤੇ ਇਹ ਬੜੀ ਮਾਣ ਦੀ ਗੱਲ ਹੋਏਗੀ ਵੀ ਉਹ ਗੁਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰਲੀਆਂ ਸਟੇਟਾਂ 'ਚ ਵਾਲਿਆਂ ਨੇ ਵੀ ਸਾਡਾ ਉਹ ਕੇਸ ਮੰਗਿਆ। ਉਹ ਸਾਰਾ ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਉਹਨਾਂ ਨੇ ਮੇਰੀ ਡਿਊਟੀ ਲਾਈ, ਮੇਰੀ ਟੀਮ ਨੇ ਉਹ ਫਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਆ। ਤੇ ਇਹ ਆਸ ਆ ਜਦੋਂ ਬੰਦੇ ਨਜ਼ਰਬੰਦ ਹੋਣ ਲੱਗ ਪੈਣਗੇ, ਪ੍ਰਾਪਰਟੀਆਂ ਸੀਲ ਹੋ ਜਾਣਗੀਆਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਹਨੇ ਇਹ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ, ਉਹ ਫਿਰ ਜਦੋਂ ਉਹਨਾਂ ਕੋਲ ਰਹਿਣੀ ਨਹੀਂ ਤੇ ਉਹ ਵੀ ਸਮਗਲਿੰਗ ਕਰਨੀ ਹਟ ਜਾਣਗੇ।
ਠੀਕ ਹੈ sir.
Thank you ਜੀ।